ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮਾਲ ਮੰਤਰੀ Bikram Singh Majithia ਦੀ ਜੋ ਕੋਰਟ ਦੇ ਵਿੱਚ ਸੁਣਵਾਈ ਹੈ। ਜੇਕਰ ਗੱਲ ਕਰੀਏ, ਜਿੱਥੇ ਪਹਿਲੀ ਵਾਰ ਹੋਇਆ ਕਿ ਨੌਵੀਂ ਸੁਣਵਾਈ ਹੈ Bikram Singh Majithia ਦੀ, ਜਿੱਥੇ ਵਾਰ-ਵਾਰ ਸਰਕਾਰੀ ਜੋ ਵਕੀਲ ਨੇ, ਦੂਸਰੇ ਪਾਸੇ Bikram Singh Majithia ਦੇ ਵਕੀਲ ਨੇ ਤੇ ਉਹਨਾਂ ਦੇ ਵਿੱਚ 2.5 ਘੰਟੇ ਬਹਿਸ ਚੱਲੀ ਜੋ ਪਿਛਲੀ ਸੁਣਵਾਈ ਹੋਈ, ਲੇਕਿਨ ਉਹਦੇ ਚੱਲਦਿਆਂ ਹੀ ਜੋ ਉਹਨਾਂ ਨੂੰ ਅੱਜ ਦੀ ਤਰੀਕ ਦਿੱਤੀ ਗਈ ਸੀ, ਜਿੱਥੇ ਅੱਜ ਵੱਡੀ ਸੁਣਵਾਈ ਹੋਵੇਗੀ ਜਾਂ ਆਰ ਜਾਂ ਪਾਰ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ Bikram Singh Majithia ਦੇ ਬਾਰੇ ਜੋ ਪੰਜਾਬ ਦੇ ਮੁੱਖ ਮੰਤਰੀ ਹਮੇਸ਼ਾ ਹੀ ਸ਼ਬਦੀ ਹਮਲਾ ਕਰਦੇ ਨਜ਼ਰ ਆਉਂਦੇ ਨੇ ਕਿ ਸਾਡੇ ਕੋਲ ਟੋਕਰਾ ਭਰਾ ਪਿਆ ਹੈ ਸਬੂਤਾਂ ਦਾ, ਜਿੱਥੇ ਅਸੀਂ ਸਬੂਤ ਪੇਸ਼ ਕਰਾਂਗੇ, ਸਾਡੇ ਕੋਲ ਦਲੀਲਾਂ ਵੀ ਨੇ, ਅਪੀਲਾਂ ਵੀ ਨੇ। ਲੇਕਿਨ ਦੂਸਰੇ ਪਾਸੇ Bikram Singh Majithia ਦੇ ਵਕੀਲ ਕਹਿੰਦੇ ਨੇ ਕਿ ਇਹਨਾਂ ਕੋਲ ਸਿਰਫ ਇੱਕ ਮਨਘੜਤ ਗੱਲਾਂ ਨੇ, ਇਹਨਾਂ ਕੋਲ ਰੰਜਿਸ਼ ਦੀ ਰਾਜਨੀਤੀ ਹੈ, ਇਹਨਾਂ ਕੋਲ ਬਦਲਾਖੋਰੀ ਦੀ ਰਾਜਨੀਤੀ ਹੈ, ਇਸ ਤੋਂ ਇਲਾਵਾ ਕੁਛ ਨਹੀਂ। ਲੇਕਿਨ ਅੱਜ ਪਤਾ ਚੱਲ ਜਾਏਗਾ ਕਿ Bikram Singh Majithia ਦੇ ਖਿਲਾਫ ਕਿਹੜੇ ਵੱਡੇ ਸਬੂਤ ਨੇ ਪੰਜਾਬ ਸਰਕਾਰ ਕੋਲ, ਪੰਜਾਬ ਦੇ ਵਕੀਲਾਂ ਕੋਲ, ਵਿਜੀਲੈਂਸ ਵੱਲੋਂ, ਜਿਹੜੇ ਅੱਜ ਪੇਸ਼ ਕੀਤੇ ਜਾਣੇ ਆ, ਜਿੱਥੇ ਪਤਾ ਚੱਲੇਗਾ ਕਿ ਹੁਣ Bikram Singh Majithia ਬਾਹਰ ਦੀ ਹਵਾ ਖਾਣਗੇ ਜਾਂ ਫਿਰ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਉਹ ਨਾਭਾ ਤੋਂ ਬਾਹਰ ਦੀ ਹੁਣ ਹਵਾ ਨਹੀਂ ਖਾ ਸਕਦਾ, ਜੋ ਨਾਭਾ ਦੇ ਜੇਲ੍ਹ ਦੀ ਹਵਾ ਹੈ ਉਹੀ Bikram Singh Majithia ਨੂੰ ਪੱਕੀ ਕਰ ਦਿੱਤੀ ਗਈ ਹੈ, ਕਿਉਂਕਿ ਅਸੀਂ ਪੱਕੇ ਤੇ ਪੱਕੀ ਕਾਰਵਾਈ ਕੀਤੀ ਹੈ। ਲੇਕਿਨ ਉਹਦੇ ਚੱਲਦਿਆਂ ਹੀ ਇੱਕ ਵੱਡੀ ਅਹਿਮ ਹੋਰ ਖਬਰ ਨਿਕਲ ਕੇ ਆ ਰਹੀ ਹੈ, ਜਿੱਥੇ ਅੱਜ ਸੁਣਵਾਈ ਹੋਵੇਗੀ, ਜਿੱਥੇ 12 ਵਜੇ ਤੋਂ ਬਾਅਦ ਪਤਾ ਚੱਲੇਗਾ ਕਿ ਸੁਣਵਾਈ ਜਿਹੜੀ ਹੈ ਕਿਹਦੇ ਹੱਕ ਦੇ ਵਿੱਚ ਜਾ ਰਹੀ ਹੈ। ਇੱਕ ਪਾਸੇ ਜੋ ਵਕੀਲ ਨੇ Bikram Singh Majithia ਦੇ, ਉਹਨਾਂ ਵੱਲੋਂ ਰੱਖੀ ਜਾਏਗੀ ਗੱਲਬਾਤ, ਦੂਸਰੇ ਪਾਸੋਂ ਜੋ ਸਰਕਾਰੀ ਵਕੀਲਾਂ ਵੱਲੋਂ, ਜਿੱਥੇ ਸਰਕਾਰੀ ਵਕੀਲ ਹਮੇਸ਼ਾ ਹੀ ਕਹਿੰਦੇ ਨਜ਼ਰ ਆਉਂਦੇ ਨੇ ਕਿ Bikram Singh Majithia ਦੇ ਖਿਲਾਫ ਸਾਡੇ ਕੋਲ ਦਲੀਲਾਂ, ਅਪੀਲਾਂ ਸਾਰਾ ਕੁਝ ਹੈ। ਲੇਕਿਨ ਹੁਣ ਅੱਜ ਵੱਡੀ ਸੁਣਵਾਈ ਹੋਣ ਜਾ ਰਹੀ ਹੈ, ਜਿਹਦੇ ਚੱਲਦਿਆਂ ਹੀ ਅੱਜ ਕੋਰਟ ਦੇ ਵਿੱਚ ਵੱਡਾ ਫੈਸਲਾ ਸਾਹਮਣੇ ਆਏਗਾ। ਲੇਕਿਨ ਤੁਹਾਨੂੰ ਦੱਸ ਦਈਏ, ਜਦੋਂ ਦਲੀਲਾਂ ਤੇ ਅਪੀਲਾਂ ਦੀ ਗੱਲ ਹੁੰਦੀ ਹੈ ਤਾਂ Bikram Singh Majithia ਵੱਲੋਂ ਹਮੇਸ਼ਾ ਰੰਜਿਸ਼ ਦੀ ਜੋ ਰਾਜਨੀਤਿਕ ਬਾਰੇ ਗੱਲ ਕੀਤੀ ਜਾਂਦੀ ਹੈ, ਲੇਕਿਨ ਅੱਜ ਆਰ ਜਾਂ ਪਾਰ, ਕਿਉਂਕਿ ਜਿੱਥੇ ਜ਼ਮਾਨਤ ਦੀ ਲਾਈ ਹੋਈ ਸੀ ਅਰਜੀ Bikram Singh Majithia ਨੇ, ਅੱਜ ਉਹਦਾ ਨਿਕਲ ਕੇ ਸਾਹਮਣੇ ਆਏਗਾ ਕਿ Bikram Singh Majithia ਨੂੰ ਕਿਹੜੇ ਜੋ ਨੇ ਸਰਕਾਰ ਕੋਲ ਜਿਹੜੀਆਂ ਦਲੀਲਾਂ ਅਪੀਲਾਂ ਨੇ, ਜਿਹੜੇ ਪ੍ਰੂਫ ਨੇ, ਤੇ ਦੂਸਰੇ ਪਾਸੇ Bikram Singh Majithia ਦੇ ਵਕੀਲ ਜਿੱਥੇ ਵੱਧ ਚੜ੍ਹ ਕੇ ਬੋਲਦੇ ਨਜ਼ਰ ਆਉਂਦੇ ਨੇ, ਬਹਿਸ ਕਰਦੇ ਨਜ਼ਰ ਆਉਂਦੇ ਨੇ ਕਿ ਕਿਹਦੇ ਹੱਕ 'ਚ ਅੱਜ ਦੀ ਸੁਣਵਾਈ ਜਾਵੇਗੀ। ਅੱਜ 12 ਵਜੇ ਲੰਚ ਤੋਂ ਬਾਅਦ ਇਹ ਸੁਣਵਾਈ ਦੀ ਜਿਹੜੀ ਰਿਪੋਰਟ ਨਿਕਲ ਕੇ ਆਵੇਗੀ, ਤੁਹਾਨੂੰ ਦੱਸਾਂਗੇ ਸ਼ਾਮ ਨੂੰ। ਧੰਨਵਾਦ।